ਅੱਛਾ। ਲੈ ਵੀ ਮੈਨੂੰ ਬਹੁਤ ਖੁਸ਼ੀ ਹੋਈ ਆ ਨੌਜਵਾਨ ਨੂੰ, ਮੇਰੇ ਛੋਟੇ ਭਰਾ ਨੂੰ ਦੇਖ ਕੇ। ਅਸੀਂ ਲੰਘੇ ਜਾਂਦੇ ਸੀਗੇ, ਮੇਰੇ ਨਾਲ ਸਰਪੰਚ ਆ ਸਾਡੇ ਪਿੰਡ ਵਾਲਾ। ਇੱਧਰ ਕਿਹੜਾ ਪਿੰਡ ਆ ਇਹ?
ਤੋਲਾਵਾਲ।
ਤੋਲਾਵਾਲ।
ਚੀਮਾ ਸਾਡਾ ਪਿੰਡ।
ਪਿੰਡ ਚੀਮਾ ਖਾਸ।
ਅੱਛਾ, ਖੁਸ਼ੀ ਹੋਈ ਮੈਨੂੰ ਨੌਜਵਾਨ ਨੂੰ ਮਿਲ ਕੇ, ਇਸ ਭਰਾ ਨੂੰ। 2.5 ਏਕੜ ਇਹਨਾਂ ਕੋਲੇ ਜ਼ਮੀਨ ਆ, 2.5 ਏਕੜ ਜ਼ਮੀਨ ਇਹਨਾਂ ਕੋਲੇ ਆ। ਹੁਣ ਪਹਿਲਾਂ ਕੀ ਲਾਇਆ ਹੋਇਆ ਸੀ?
ਪਹਿਲਾਂ ਵੀ ਮਿਰਚੀ ਸੀਗੀ।
ਪਹਿਲਾਂ ਵੀ ਮਿਰਚੀ ਸੀ?
ਹਾਂ, ਉਹਦੇ ਬਾਅਦ ਪੱਟ ਕੇ ਦੁਬਾਰੇ ਫੇਰ।
2.5 ਏਕੜ ਚੋਂ ਕਿੰਨੀ ਆਮਦਨ ਹੋ ਜਾਂਦੀ ਤੁਹਾਨੂੰ?
2.5 ਏਕੜ ਚੋਂ ਬਾਕੀ ਤਾਂ ਆਪਾਂ ਜੀਰੀ ਜੂਰੀ ਲਾਉਣੇ ਆ, ਕਿੱਲਾ ਕੁ ਆਪਾਂ ਇਹਦਾ ਮਿਰਚ ਦਾ ਲਾਉਣੇ ਹੈਗੇ।
ਹਾਂ, ਕਿੰਨੀ ਆਮਦਨ ਹੋ ਜਾਂਦੀ ਹੈ?
ਤੇ ਕਿੱਲੇ ਦੇ ਵਿੱਚੋਂ 5 ਕੁ ਲੱਖ, 5.5 ਲੱਖ ਦੀ ਮਿਰਚ ਹੋ ਜਾਂਦੀ ਹੈਗੀ।
5, 5.5 ਲੱਖ ਦੀ ਮਿਰਚ ਹੋ ਜਾਂਦੀ ਹੈ, ਖਰਚਾ ਕੱਢ ਕੇ ਕਿੰਨਾ ਬਚ ਜਾਂਦਾ ਕਿੱਲੇ ਚੋਂ?
ਹਾਂ, ਚਾਰ ਕੁ ਦੇ ਲਗਭਗ ਲੱਖ ਕੁ ਰੁਪਈਆ ਖਰਚਾ ਹੋ ਜਾਂਦਾ।
ਦੇਖ ਲਓ ਲੱਖ ਰੁਪਈਆ, ਚੱਲ ਫਰਜ਼ ਕਰੋ ਯਾਰ 2 ਲੱਖ ਵੀ ਖਰਚਾ ਹੋ ਗਿਆ, ਤੂੰ 2 ਲੱਖ ਕੱਢ ਦੇ, ਤਾਂ ਵੀ 3 ਲੱਖ ਰੁਪਈਆ ਬਚਦਾ।
ਬਚਦਾ।
3 ਲੱਖ ਰੁਪਈਆ 1 ਏਕੜ ਦੇ ਵਿੱਚ ਬਚ ਜਾਂਦਾ। ਜੇ 3 ਲੱਖ ਦੀ ਗੱਲ ਕਰੀਏ ਆਪਾਂ, 3 ਲੱਖ ਰੁਪਈਆ ਆਪਾਂ ਨੂੰ 20 ਕਿੱਲਿਆਂ ਚੋਂ ਨਹੀਂ ਬਚਦਾ।
ਹਾਂ, ਇਹ ਤਾਂ ਹੈਗਾ ਜੀ।
ਹੈਂ, ਖਰਚੇ ਸਾਰੇ ਕੱਢ ਕੇ।
ਹਾਂ, ਬਸ ਇੱਕ ਆਪਣਾ ਐਂ ਵੀ ਕਰਦੇ ਨਹੀਂ ਹੈਗੇ, ਮਿਹਨਤ ਜ਼ਿਆਦੇ ਆ ਥੋੜ੍ਹੀ ਜਿਹੀ।
ਅੱਛਾ।
ਲੋਕ ਕਰਦੇ ਨਹੀਂ।
ਮਿਹਨਤ ਨਾਲ ਪੈਸਾ ਵੀ ਆ।
ਆਹੀ ਮਿਹਨਤ ਬਾਹਰ ਆ, ਆਹੀ ਮਿਹਨਤ ਇੱਥੇ ਆ। ਤੇ ਮੈਨੂੰ ਲੱਗਦਾ ਤੂੰ ਬਹੁਤ ਤਕੜਾ ਸਫਲ ਕਿਸਾਨ ਬਣ ਵੀ ਗਿਆ ਤੇ ਹੋਰ ਵੀ ਬਣ ਸਕਦਾ। ਘੱਟੋ ਘੱਟ ਤੂੰ ਬਹੁਤ ਤਕੜੀ ਫਾਰਮਿੰਗ ਦੀ ਖੇਤੀ ਕਰ ਸਕਦਾ।
ਪੜ੍ਹਦਾ ਵੀ ਨਾਲ ਨਾਲ ਬਾਈ।
ਹਾਂ, ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਹੈ ਜਿਹਨੂੰ ਆਪਾਂ ਨੌਜਵਾਨ ਆਪਣੇ ਛੱਡ ਛੱਡ ਬਾਹਰ ਭੱਜੀ ਜਾਂਦੇ। ਤੂੰ ਤਾਂ ਨਹੀਂ ਬਾਹਰ ਜਾਂਦਾ? ਸੱਚੀ ਗੱਲ ਆ ਕਿ ਹੈਗੀ ਆ ਤੇਰੀ ਸਲਾਹ?
ਸਲਾਹ ਤਾਂ ਹੈਗੀ।
ਹੈਗੀ ਆ ਸਲਾਹ?
ਸਲਾਹ ਤਾਂ ਹੈਗੀ ਆ।
ਬਾਹਰ ਜਾਣ ਦੀ?
ਕਰਦਾ ਇਰਾਦਾ ਜਾ।
ਮੈਂ ਤਾਂ ਕਹਿਣਾ ਇੱਥੇ ਠੀਕ ਆ ਯਾਰ, ਕਿਉਂ ਬਾਹਰ ਜਾਣਾ ਯਾਰ, ਹੈਂ?
ਬਸ ਐਂ ਆ ਇੱਕ ਨਾਲ ਰਿਸ਼ਤੇਦਾਰ ਜੇ ਵਗ ਗਏ।
ਅੱਛਾ।
ਹੋ ਜਾਂਦਾ।
ਤਾਂ ਬਹੁਤ ਤਕੜਾ ਸਫਲ ਕਿਸਾਨ ਬਣੇਗਾ ਯਾਰ ਤੂੰ ਆਉਣ ਵਾਲੇ ਸਮੇਂ ਦੇ। ਹਾਂ, ਕੈਮਰਾ ਵੀ ਲਾਇਆ ਹੋਇਆ। ਫੜੇ ਗਏ ਬੰਦੇ ਫੜ ਲਏ, ਪਹਿਲਾਂ ਗੋਭੀ ਲਾਈ ਹੋਈ ਸੀ, ਗੋਭੀ ਤੋੜ ਕੇ ਲੈ ਆਂਦੇ ਸੀ।
ਸਤਿਕਾਰਯੋਗ ਨੇ, ਉਹ ਚੋਰੀ ਵੀ ਕਰ ਲੈਂਦੇ ਨੇ ਕਿਤੇ ਕਿਤੇ।
ਕਿਉਂ ਐਂ ਸੜਕ ਕਰਕੇ ਅਗਲਾ ਹਰੇਕ ਹੀ ਆਇਆ।
ਕਿੰਨੇ ਭਰਾ ਹੋ ਤੁਸੀਂ?
ਇਕੱਲਾ ਹੀ ਆ।
ਪਤਾ ਯਾਰ ਤੂੰ ਇੱਥੇ ਕੋਈ ਵੱਡੀ ਖੇਤੀ ਖੂਤੀ ਦੀ ਬਣਾ, ਲੋਕਾਂ ਨੂੰ ਫਰਮ ਬਣਾ ਕੇ ਦੱਸ, ਜਾਂ ਕੋਈ ਆਪਣਾ ਦੁੱਧ ਬਾਰੇ ਦੱਸ, ਜਾਂ ਇਹ ਆਪਣਾ ਇਹਦੇ ਨਾਲ ਪਸ਼ੂਆਂ ਦੇ ਬਾਰੇ ਦੱਸ, ਜਾਂ ਇਹਦੇ ਬਾਰੇ ਦੱਸ।
ਬਾਹਰ ਜਾਣਾ ਕਿਉਂ ਆ ਬਾਈ?
ਬਾਈਆਂ ਵੀ
ਬਾਹਰ ਰਿਸ਼ਤੇਦਾਰ ਫੋਟੋਆਂ ਖਿੱਚ ਕੇ ਪਾ ਦਿੰਦੇ ਨੇ, ਕਹਿੰਦਾ।
ਕਾਰਨ ਕੀ ਆ, ਮੈਨੂੰ ਦੱਸੀਂ ਵੀ ਇੱਥੇ ਕੋਈ ਸਿਸਟਮ ਹੀ ਨਹੀਂ ਸੈੱਟ ਹੈਗਾ।
ਜ਼ਮੀਨ ਘੱਟ ਆ ਕਹਿੰਦਾ, ਜ਼ਮੀਨ।
ਜ਼ਮੀਨ ਘੱਟ ਆ ਗਈ, ਫਿਰ ਐਂ ਇੰਨਾ ਚੱਲਦਾ ਨਹੀਂ ਹੈਗਾ।
ਅੱਛਾ, ਪਰ ਦੂਜੀ ਗੱਲ ਇਹ ਆ ਵੀ ਜੇ ਊਂ ਆਇਆ ਵੀ ਫੋਟੋਆਂ ਜਿਹੇ ਖਿੱਚ ਕੇ ਪਾ ਦਿੰਦੇ ਹੋਣਗੇ ਦੂਜੀ। ਇੱਥੇ ਤੂੰ ਬਹੁਤ ਕਾਮਯਾਬੀ ਹਾਸਲ ਕਰ ਸਕਦਾ, ਬਾਕੀ ਤਾਂ ਤੇਰੀ ਮਰਜ਼ੀ ਆ। ਮੈਂ ਨਾ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਕੰਮ ਪੈਦਾ ਕੀਤੇ ਕਾਫੀ। ਮੈਂ ਜਿਹੜੀ ਆ ਹੁਣ ਕੰਮ ਮੈਂ ਕੀ ਪੈਦਾ ਕੀਤੇ, ਸਾਡੇ ਕੋਲੇ 7 ਏਕੜ ਜ਼ਮੀਨ ਸੀਗੀ, ਆਹ ਤੁਹਾਡੀ ਜਿਹੜੀ 2.5 ਏਕੜ ਜ਼ਮੀਨ ਹੈ, ਸਾਡੇ 7 ਏਕੜ ਨਾਲ ਇਹ 2.5 ਏਕੜ ਮੁਕਾਬਲਾ ਨਹੀਂ ਕਰਦੀ, ਕਿਉਂਕਿ ਸਾਡੇ ਸੱਤੇ ਸੱਤੇ ਟਿੱਬਿਆਂ ਵਾਲੀ ਸੀਗੀ।
ਠੀਕ ਹੈ।
ਸਾਡੀ ਕੋਟ ਨੇ ਟਿੱਬਿਆਂ ਵਾਲੀ ਜ਼ਮੀਨ ਸੀਗੀ, ਪਰ ਅਸੀਂ ਕੰਮ ਪੈਦਾ ਕੀਤੇ, ਅਸੀਂ ਕੰਮ ਇੰਨੇ ਪੈਦਾ ਕੀਤੇ, ਸੱਤੇ ਦੇ ਉਹ ਟੁੱਟਵੀਂ ਜ਼ਮੀਨ ਸੀ ਸਾਡੀ, ਕਿਤੇ ਇਕੱਠੀ ਨਹੀਂ ਸੀਗੀ, ਕਿਤੇ ਕਿੱਲਾ ਉੱਥੇ ਆ, 2 ਕਿੱਲੇ ਉੱਥੇ ਆ, ਹੈ ਨਾ, ਟਿੱਬਿਆਂ ਵਾਲੀ ਜ਼ਮੀਨ ਸੀਗੀ। ਕਰਜ਼ਾ ਬਹੁਤ ਚੜ੍ਹਿਆ ਹੋਇਆ ਸੀਗਾ, ਇਸ ਕਰਕੇ ਕਰਜ਼ਾ ਵੀ ਉਤਾਰਿਆ ਸਾਰਾ, ਕੰਮ ਵੀ ਪੈਦਾ ਕੀਤਾ, ਰੁਜ਼ਗਾਰ ਵੀ ਪੈਦਾ ਕੀਤਾ। ਇੱਕ ਕੰਮ ਨਹੀਂ, ਕਈ ਕੰਮ ਪੈਦਾ ਕੀਤੇ ਅਸੀਂ। ਕੰਮ ਪੈਦਾ ਆਪਾਂ ਇੱਥੇ ਕਰ ਸਕਦੇ ਹਾਂ, ਜੇ ਆਪਾਂ ਚਾਹੀਏ ਨਾ ਵੀ ਆਪਾਂ ਕੰਮ ਪੈਦਾ ਕਰਨਾ। ਹੁਣ ਦੇਖ।